ਸਤਿ ਸ਼੍ਰੀ ਅਕਾਲ ਸਭ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ New Akalroop Marriage Bureau channel ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਿਰਫ ਔਰ ਸਿਰਫ ਲੜਕੀਆਂ ਦੇ ਖਾਸ ਰਿਸ਼ਤੇ। ਔਰ ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ, ਉਹਨਾਂ ਨੂੰ ਵੀ ਔਨ ਕਰ ਲਓ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਨਾ ਹੈ, ਤਾਂ ਜੋ ਸਾਡੇ ਕੋਲ ਹਰ ਰੋਜ਼ ਨਵੇਂ-ਨਵੇਂ ਪ੍ਰੋਫਾਈਲਸ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਹੁਣ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ ਆਏ ਹੋਏ ਰਿਸ਼ਤੇ। ਫਰਸਟ ਪ੍ਰੋਫਾਈਲ ਹੈ ਐਸਸੀ ਕਾਸਟ ਦੀ ਲੜਕੀ, ਜਿਨ੍ਹਾਂ ਨੇ ਆਈਲੈਟਸ ਕੰਪਲੀਟ ਕੀਤੀ ਹੋਈ ਹੈ। 6.5 ਇਹਨਾਂ ਦੇ ਬੈਂਡਸ ਨੇ। ਡੇਟ ਆਫ ਬਰਥ ਹੈ 11 ਅਕਤੂਬਰ 2001। ਹਾਈਟ ਹੈ 5 ਫੁੱਟ 3 ਇੰਚ। ਕੁਆਲੀਫਿਕੇਸ਼ਨ ਹੈ ਪਲੱਸ 2 ਕਲਾਸ ਔਰ ਬਿਊਟੀਸ਼ੀਅਨ ਓਰੇਨ ਇੰਟਰਨੈਸ਼ਨਲ ਡਿਪਲੋਮਾ ਕੀਤਾ ਹੈ, ਜਿਸ ਦੀ ਵਿਦੇਸ਼ਾਂ ਵਿੱਚ ਬਹੁਤ ਡਿਮਾਂਡ ਹੈ। ਔਰ ਇਹਨਾਂ ਦੀ ਚੋਇਸ ਇਹ ਆ ਕਿ ਇਹਨਾਂ ਨੂੰ ਲੜਕਾ ਐਨਆਰਆਈ ਚਾਹੀਦਾ ਹੈ, ਜਿਹੜਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਫਿਰ ਯੂਐਸਏ ਵਿੱਚ ਹੋਵੇ। ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਾਘਾ ਪੁਰਾਣਾ ਮੋਗਾ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 6283037029, 6283037029। ਨੈਕਸਟ ਹੈ ਸੁਨਿਆਰਾ ਕਾਸਟ ਦੀ ਲੜਕੀ। ਇਹਨਾਂ ਦੀ ਡੇਟ ਆਫ ਬਰਥ ਹੈ 28 ਜਨਵਰੀ 1999। ਹਾਈਟ ਹੈ 5 ਫੁੱਟ 5 ਇੰਚ। ਕੁਆਲੀਫਿਕੇਸ਼ਨ ਹੈ ਪਲੱਸ 2 ਕਲਾਸ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ। ਇੱਕ ਸਿਸਟਰ ਹੈ ਇਹਨਾਂ ਦੀ, ਉਹ ਮੈਰਿਡ ਹੈ। ਔਰ ਇਹਨਾਂ ਨੂੰ ਐਨਆਰਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਇਟਲੀ ਜਾਂ ਫਿਰ ਯੂਕੇ ਤੋਂ ਹੋਵੇ। ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ। ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ ਔਰ ਫੈਮਿਲੀ ਦਾ ਫੋਨ ਨੰਬਰ ਹੈ 9417719399, 9417719389। ਇਸ ਨੰਬਰ ਤੇ ਹੁਣੇ ਹੀ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਆਈਲੈਟਸ ਵਾਲੀ ਲੜਕੀ। ਇਹਨਾਂ ਨੇ ਆਪਣੀ ਆਈਲੈਟਸ ਜਸਟ ਹੁਣੇ ਹੀ ਕੰਪਲੀਟ ਕੀਤੀ ਹੈ ਜਨਵਰੀ 2025 ਵਿੱਚ ਔਰ ਇਹਨਾਂ ਦੇ 6.5 ਓਵਰਆਲ ਬੈਂਡਸ ਨੇ। ਹਰ ਮੋਡਿਊਲ ਦੇ ਵਿੱਚੋਂ 6 ਨੇ ਜਾਂ 7 ਨੇ ਜਾਂ 6.5 ਨੇ, ਮੀਨਸ ਵੀ 6 ਤੋਂ ਅਬਵ ਨੇ। ਔਰ ਕੁਆਲੀਫਿਕੇਸ਼ਨ ਹੈ ਇਹਨਾਂ ਦੀ BSc nursing. Date of birth ਹੈ ਅਪ੍ਰੈਲ 2004 ਦਾ ਜਨਮ। ਹਾਈਟ ਹੈ ਇਹਨਾਂ ਦੀ 5 ਫੁੱਟ। ਕਾਸਟ ਹੈ ਇਹਨਾਂ ਦੀ ਐਸਸੀ ਔਰ ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੂੰ ਲੜਕਾ ਚਾਹੀਦਾ ਹੈ ਮੈਰਿਜ ਲਈ ਜੋ ਆਸਟ੍ਰੇਲੀਆ ਜਾਣ ਦਾ ਖਰਚਾ ਕਰ ਸਕੇ। ਔਰ ਇਹ ਜੋ ਨੰਬਰ ਦਿੱਤਾ ਹੋਇਆ ਹੈ 7589372162, ਇਸ ਨੰਬਰ ਤੇ ਤੁਸੀਂ ਸਿਰਫ WhatsApp ਤੇ ਮੈਸੇਜ ਕਰਨਾ ਹੈ ਜਾਂ ਆਪਣਾ ਬਾਇਓਡਾਟਾ ਭੇਜਣਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਆਪਣੀ ਬੇਟੀ ਦਾ ਜਾਂ ਕਿਸੇ ਹੋਰ ਫੈਮਿਲੀ ਮੈਂਬਰ ਦਾ ਬਾਇਓਡਾਟਾ ਭੇਜਣਾ ਚਾਹੁੰਦੇ ਹੋ, ਉਹਨਾਂ ਦੀ ਐਡ ਲਗਵਾਉਣੀ ਚਾਹੁੰਦੇ ਹੋ, ਤਾਂ ਇਹ ਜੋ ਨੰਬਰ ਦਿੱਤਾ ਹੋਇਆ ਹੈ 7589372162, ਇਸ ਨੰਬਰ ਤੇ ਤੁਸੀਂ ਉਹਨਾਂ ਦਾ ਪੂਰਾ ਕੰਪਲੀਟ ਪ੍ਰੋਫਾਈਲ ਭੇਜਣਾ ਹੈ। ਨੈਕਸਟ ਹੈ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਲੜਕੀ, ਜਿਹੜੀ ਮੰਗਲੀਕ ਹੈ, ਕਾਸਟ ਹੈ ਰਾਜਪੂਤ ਸਿੱਖ, ਡੇਟ ਆਫ ਬਰਥ ਹੈ 21 ਅਗਸਤ 1986। ਇਹਨਾਂ ਦਾ ਥੋੜ੍ਹੇ ਟਾਈਮ ਦਾ ਡਾਈਵੋਰਸ ਹੋਇਆ ਹੈ। ਫਾਦਰ ਇਹਨਾਂ ਦੇ ਪ੍ਰਾਈਵੇਟ ਬਿਜ਼ਨਸ ਕਰਦੇ ਨੇ, ਮਦਰ ਹਾਊਸਵਾਈਫ ਨੇ ਔਰ ਇਹਨਾਂ ਨੂੰ ਲੜਕਾ ਚਾਹੀਦਾ ਹੈ ਜਿਹੜਾ ਆਸਟ੍ਰੇਲੀਆ ਦੇ ਵਿੱਚ ਹੋਵੇ ਔਰ ਮੰਗਲੀਕ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਪਟਿਆਲਾ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 8427526354, 8427526354। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ। ਇਹਨਾਂ ਦਾ 1990 ਦਾ ਬਰਥ ਹੈ ਔਰ ਲੜਕੀ ਅਨਮੈਰਿਡ ਹੈ। ਹਾਈਟ ਹੈ ਇਹਨਾਂ ਦੀ 5 ਫੁੱਟ 5 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2 ਕਲਾਸ ਔਰ ਸਿਰਫ ਜੱਟ ਸਿੱਖ ਫੈਮਿਲੀ ਤੋਂ ਇਹਨਾਂ ਨੂੰ NRI ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਕੈਨੇਡਾ ਜਾਂ ਫਿਰ USA ਵਿੱਚ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਏਰੀਆ ਤੋਂ ਔਰ ਇਹਨਾਂ ਦਾ ਸੰਪਰਕ ਨੰਬਰ ਹੈ 8725059123, 8725059123। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਨਿਊਜ਼ੀਲੈਂਡ ਵਿੱਚ PR ਹੈ। 1992 ਦਾ ਜਨਮ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ degree in business management। Father ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ ਨੇ। ਦੋ ਇਹਨਾਂ ਦੇ ਬ੍ਰਦਰ ਨੇ ਔਰ ਲੜਕੀ ਇਕਲੌਤੀ ਹੈ। ਇਹਨਾਂ ਦੀ ਚੋਇਸ ਇਹ ਹੈ ਕਿ 28 ਸਾਲ ਤੋਂ ਲੈ ਕੇ 32 ਸਾਲ ਤੱਕ ਦੀ ਏਜ ਵਿੱਚ ਇਹਨਾਂ ਨੂੰ ਜੱਟ ਸਿੱਖ ਕਾਸਟ ਦਾ ਲੜਕਾ ਚਾਹੀਦਾ ਹੈ, ਜਿਹੜਾ ਨਿਊਜ਼ੀਲੈਂਡ ਜਾਂ ਕੈਨੇਡਾ ਦੇ ਵਿੱਚ ਵੈਲ ਸੈਟਲ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ ਔਰ ਇਹਨਾਂ ਦਾ ਫੋਨ ਨੰਬਰ ਹੈ +64 274775772। ਔਰ ਇਹਨਾਂ ਨੇ ਆਪਣੀ ਬੇਟੀ ਦੀ ਮੈਰਿਜ ਜਲਦੀ ਕਰਨੀ ਹੈ, ਇਸ ਲਈ ਇਹਨਾਂ ਨਾਲ ਜਲਦੀ ਤੋਂ ਜਲਦੀ ਸੰਪਰਕ ਕਰੋ। ਨੈਕਸਟ ਹੈ ਲੜਕੀ ਦਾ ਰਿਸ਼ਤਾ। 1997 ਦਾ ਜਨਮ, ਕਾਸਟ ਹੈ ਜੱਟ ਕਟਿੰਗ ਵਾਲੇ, ਹਾਈਟ ਹੈ 5 ਫੁੱਟ 1 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2, ਉਸ ਤੋਂ ਬਾਅਦ BSc nursing ਔਰ ਗਵਰਨਮੈਂਟ ਜੋਬ ਤੇ ਹੈ ਲੜਕੀ ਏਮਜ਼ ਵਿੱਚ, ਗਰੁੱਪ B। ਲੜਕੀ ਦੀ ਸੈਲਰੀ ਹੈ ਇੱਕ ਮਹੀਨੇ ਦੀ 1,10,000 ਰੁਪਏ। ਲੜਕਾ ਇਹਨਾਂ ਨੂੰ ਚਾਹੀਦਾ ਹੈ ਸਰਕਾਰੀ ਜੋਬ ਤੇ ਹੋਵੇ ਜਿਹੜਾ, ਲਾਈਕ ਕੇਂਦਰੀ ਵਿਦਿਆਲਿਆ ਟੀਚਰ, MBBS doctor, BDS, BAMS ਜਾਂ ਵੈਟਰਨਰੀ ਡਾਕਟਰ। ਇਸ ਤੋਂ ਇਲਾਵਾ ਜਾਂ ਫਿਰ ਲੜਕਾ ਰੇਲਵੇ ਵਿੱਚ ਹੋਵੇ, JE, RPF ਦੀ ਪੋਸਟ ਤੇ ਐਜ਼ ਅ ਸਬ ਇੰਸਪੈਕਟਰ, ਜਾਂ ਏਅਰ ਫੋਰਸ ਵਿੱਚ ਜਾਂ ਨੇਵੀ ਜਾਂ ਆਰਮੀ ਦੇ ਵਿੱਚ ਕੋਈ ਆਫੀਸਰ ਹੋਵੇ। ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਗੁਰਦਾਸਪੁਰ ਜਾਂ ਪਠਾਨਕੋਟ ਜਾਂ ਜੰਮੂ ਜਾਂ ਫਿਰ ਮੁਕੇਰੀਆ, ਕਠੂਆ ਔਰ ਸਾਂਬਾ ਤੋਂ।
ਲੜਕਾ ਕਿਸੇ ਕਿਸਮ ਦਾ ਕੋਈ ਨਸ਼ਾ ਨਾ ਕਰਦਾ ਹੋਵੇ ਔਰ ਨਾ ਹੀ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਸੰਪਰਕ ਕਰਨ, ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਫੋਨ ਨੰਬਰ ਨੋਟ ਕਰੋ ਜੀ, 6263198239, 6263198239। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਹਿੰਦੂ ਕਾਸਟ ਦੀ ਲੜਕੀ, ਜਿਹੜੀ ਆਸਟ੍ਰੇਲੀਆ ਵਿੱਚ ਸਿਟੀਜ਼ਨ ਹੈ, ਕੰਪਨੀ ਵਿੱਚ ਵਧੀਆ ਜੌਬ ਕਰਦੀ ਹੈ ਔਰ ਵਧੀਆ ਵੈਲ ਸੈਟਲ ਫੈਮਿਲੀ ਹੈ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਵੀ ਆਸਟ੍ਰੇਲੀਆ ਵਿੱਚ PR ਹੈ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ। 1994 ਦਾ ਜਨਮ, ਹਾਈਟ ਹੈ 5 ਫੁੱਟ 2 ਇੰਚ ਔਰ ਲੜਕਾ ਇਹਨਾਂ ਨੂੰ ਸਿਰਫ ਹਿੰਦੂ ਕਾਸਟ ਤੋਂ ਹੀ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਏਰੀਆ ਤੋਂ, ਔਰ ਲੜਕਾ ਇਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਚਾਹੀਦਾ ਹੈ ਜਿਹੜਾ ਵਰਕ ਪਰਮਿਟ ਤੇ ਹੋਵੇ ਜਾਂ ਸਟੱਡੀ ਵੀਜ਼ਾ ਤੇ ਜਾਂ ਫਿਰ PR। Family ਦਾ ਫੋਨ ਨੰਬਰ ਨੋਟ ਕਰੋ ਜੀ, 7973701819, 7973701819। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਜੱਟ ਸਿੱਖ ਕਾਸਟ ਦੇ ਮੈਡਮ, ਜਨਵਰੀ 1984 ਦਾ ਜਨਮ, 5 ਫੁੱਟ 5 ਇੰਚ ਹਾਈਟ ਔਰ ਵਧੀਆ ਖਾਨਦਾਨੀ ਪਰਿਵਾਰ ਨੂੰ ਇਹ ਬਿਲੋਂਗ ਕਰਦੇ ਨੇ। ਇਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ ਔਰ ਇਹਨਾਂ ਨੂੰ ਜੱਟ ਸਿੱਖ ਕਾਸਟ ਵਿੱਚ ਰਿਸ਼ਤਾ ਚਾਹੀਦਾ ਹੈ ਜਿਹੜਾ ਸਰਕਾਰੀ ਜੋਬ ਤੇ ਹੋਵੇ, ਲਾਈਕ ਆਰਮੀ, ਪੁਲਿਸ ਜਾਂ ਬੈਂਕ ਦੇ ਵਿੱਚ, ਜਾਂ ਫਿਰ ਕੋਈ ਬਿਜ਼ਨਸਮੈਨ ਹੋਵੇ ਔਰ ਜਿਨ੍ਹਾਂ ਦੀ ਆਪਦੀ ਕੋਈ 5 ਏਕੜ ਜਾਂ 4 ਏਕੜ ਜ਼ਮੀਨ ਵੀ ਹੋਵੇ। ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਖੰਨਾ ਏਰੀਆ ਤੋਂ, ਔਰ ਇਹਨਾਂ ਦਾ ਸੰਪਰਕ ਨੰਬਰ ਹੈ ਮੈਡਮ ਦਾ 82880913, 8288090013। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹੁਣੇ ਹੀ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੇ ਵਿੱਚ ਵੈਲ ਸੈਟਲ ਹੈ। ਫਰਵਰੀ 2005 ਦਾ ਜਨਮ, 5 ਫੁੱਟ 5 ਇੰਚ ਹਾਈਟ ਔਰ ਲੜਕੀ ਕੈਨੇਡਾ ਦੇ ਵਿੱਚ ਸਟੱਡੀ ਕਰ ਰਹੀ ਹੈ। ਪ੍ਰੀਵੀਅਸ ਕੁਆਲੀਫਿਕੇਸ਼ਨ ਹੈ ਪਲੱਸ 2 ਔਰ ਇੱਕ ਡਿਪਲੋਮਾ ਕੀਤਾ ਹੋਇਆ ਹੈ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਵੀ ਕੈਨੇਡਾ ਵਿੱਚ ਹੈ। ਜ਼ਮੀਨ ਹੈ ਇਹਨਾਂ ਦੀ 7 ਏਕੜ ਔਰ ਇਹਨਾਂ ਦੇ ਜਿਹੜੇ ਗ੍ਰੈਂਡ ਪੇਰੈਂਟਸ ਨੇ, ਉਹ ਕੈਨੇਡਾ ਵਿੱਚ ਨੇ ਪਿਛਲੇ 30 ਸਾਲ ਤੋਂ। ਲੜਕਾ ਇਹਨਾਂ ਨੂੰ ਕੈਨੇਡਾ ਦੇ ਵਿੱਚ PR ਹੀ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ, ਔਰ ਇਹਨਾਂ ਦਾ ਸੰਪਰਕ ਨੰਬਰ ਹੈ 9876285211, 9876285211।
ਨੈਕਸਟ ਹੈ ਕਸ਼ਯਪ ਰਾਜਪੂਤ ਕਾਸਟ ਦੀ ਲੜਕੀ, ਜਿਨ੍ਹਾਂ ਨੇ ਨਰਸਿੰਗ ਕੀਤੀ ਹੋਈ ਹੈ। 21 ਅਪ੍ਰੈਲ 1992 ਦਾ ਜਨਮ, 5 ਫੁੱਟ 7 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਨਰਸਿੰਗ। ਫਾਦਰ ਪ੍ਰਾਈਵੇਟ ਜੌਬ ਤੇ ਨੇ, ਮਦਰ ਹਾਊਸਵਾਈਫ ਨੇ। ਲੜਕਾ ਇਹਨਾਂ ਨੂੰ NRI ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਹੁਸ਼ਿਆਰਪੁਰ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ ਔਰ ਇਹਨਾਂ ਦੇ ਦੋ ਫੋਨ ਨੰਬਰ ਨੇ। ਫਸਟ ਹੈ 9501841907, ਦੂਸਰਾ ਹੈ 8283879920। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਨੈਕਸਟ ਹੈ ਸਰਕਾਰੀ ਡਾਕਟਰ ਲੜਕੀ ਦਾ ਰਿਸ਼ਤਾ। ਸੈਲਰੀ ਹੈ ਇਹਨਾਂ ਦੀ 1,15,000 ਰੁਪਏ। 1985 ਦਾ ਜਨਮ ਔਰ ਲੜਕੀ ਅਨਮੈਰਿਡ ਹੈ, 5 ਫੁੱਟ 3 ਇੰਚ ਹਾਈਟ, ਕਾਸਟ ਹੈ ਪ੍ਰਜਾਪਤ। ਇੱਕ ਸਿਸਟਰ ਹੈ, ਉਹ ਹਾਈ ਕੋਰਟ ਵਿੱਚ ਸਰਕਾਰੀ ਐਡਵੋਕੇਟ ਹੈ। ਫਾਦਰ ਰਿਟਾਇਰ ਨੇ ਸਰਕਾਰੀ ਜੌਬ ਤੋਂ, ਮਦਰ ਐਕਸਪਾਇਰ ਹੋ ਚੁੱਕੇ ਨੇ ਔਰ ਮੋਹਾਲੀ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, 9501512063, 9501512063। ਨੈਕਸਟ ਹੈ ਹੁਸ਼ਿਆਰਪੁਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਬੈਂਕ ਦੇ ਵਿੱਚ ਮੈਨੇਜਰ ਹੈ, HDFC bank ਵਿੱਚ। ਰਵਿਦਾਸੀਆ ਹਿੰਦੂ ਕਾਸਟ ਹੈ ਇਹਨਾਂ ਦੀ। ਡੇਟ ਆਫ ਬਰਥ ਹੈ 6 ਅਗਸਤ 1991, ਹਾਈਟ 5 ਫੁੱਟ 1 ਇੰਚ, ਕੁਆਲੀਫਿਕੇਸ਼ਨ ਹੈ MCA ਔਰ ਲੜਕਾ ਇਹਨਾਂ ਨੂੰ NRI ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਫੈਮਿਲੀ ਦਾ ਫੋਨ ਨੰਬਰ ਹੈ 75299 85701, 7528985701। ਨੈਕਸਟ ਹੈ ਰਵਿਦਾਸੀਆ ਸਿੱਖ ਕਾਸਟ ਦੀ ਲੜਕੀ, ਜਿਹੜੀ ਸਾਈਪਰਸ ਵਿੱਚ ਜੌਬ ਕਰਦੀ ਹੈ। 1995 ਦਾ ਜਨਮ, 5 ਫੁੱਟ ਹਾਈਟ, ਕੁਆਲੀਫਿਕੇਸ਼ਨ ਹੈ GNM nursing. ਲੜਕਾ ਇਹਨਾਂ ਨੂੰ ਸਿਰਫ NRI ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ ਔਰ ਇਹਨਾਂ ਦਾ ਫੋਨ ਨੰਬਰ ਹੈ +35796384536। ਨੈਕਸਟ ਹੈ ਅਰੋੜਾ ਕਾਸਟ ਦੀ ਲੜਕੀ, ਕੁਆਲੀਫਿਕੇਸ਼ਨ ਹੈ BSc nursing, job ਕਰਦੇ ਨੇ ਸਟਾਫ ਨਰਸ ਦੀ DMC Ludhiana. ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਕੈਨੇਡਾ ਵਿੱਚ PR ਹੈ ਔਰ ਡੇਟ ਆਫ ਬਰਥ ਹੈ 31 ਜੁਲਾਈ 1995, ਹਾਈਟ ਹੈ 5 ਫੁੱਟ 1 ਇੰਚ। ਲੜਕਾ ਇਹਨਾਂ ਨੂੰ ਕੈਨੇਡਾ, UK ਜਾਂ ਫਿਰ ਆਸਟ੍ਰੇਲੀਆ ਵਿੱਚ PR ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ ਔਰ ਇਹਨਾਂ ਦਾ ਫੋਨ ਨੰਬਰ ਹੈ 9779755036, 9779756036। ਨੈਕਸਟ ਹੈ ਮਹਿਰਾ ਸਿੱਖ ਕਾਸਟ ਦੀ ਲੜਕੀ, 26 ਜੂਨ 1994 ਦਾ ਜਨਮ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ BBA, Canada ਦੇ ਵਿੱਚ ਵਰਕ ਪਰਮਿਟ ਤੇ ਨੇ। ਫਾਦਰ ਸਰਕਾਰੀ ਜੌਬ ਤੇ ਨੇ। ਇੱਕ ਸਿਸਟਰ ਹੈ, ਉਹ ਵੀ ਕੈਨੇਡਾ ਦੀ PR ਹੈ। ਇੱਕ ਬ੍ਰਦਰ ਹੈ, ਉਹ ਕੈਨੇਡਾ ਵਿੱਚ ਹੈ ਵਰਕ ਪਰਮਿਟ ਤੇ ਔਰ ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਜ਼ਿਲ੍ਹਾ ਲੁਧਿਆਣਾ ਤੋਂ। ਲੜਕਾ ਇਹਨਾਂ ਨੂੰ ਸਿੱਖ ਕਾਸਟ ਤੋਂ ਚਾਹੀਦਾ ਹੈ, ਜਿਹੜਾ ਮਾਲਵਾ ਜਾਂ ਦੁਆਬਾ ਏਰੀਆ ਤੋਂ ਹੋਵੇ ਔਰ ਕੈਨੇਡਾ ਵਿੱਚ PR ਹੋਵੇ।
ਫੈਮਿਲੀ ਦਾ ਫੋਨ ਨੰਬਰ ਹੈ 9878536677, 9878536677। ਨੈਕਸਟ ਹੈ ਰਵਿਦਾਸੀਆ ਸਿੱਖ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੀ ਪੀਆਰ ਹੈ। 25 ਸਤੰਬਰ 1995 ਦਾ ਜਨਮ, 5 ਫੁੱਟ 5 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਬਾਇਓਟੈਕਨੋਲੋਜੀ। ਇੱਕ ਸਿਸਟਰ ਹੈ ਇਹਨਾਂ ਦੀ ਔਰ ਇੱਕ ਬ੍ਰਦਰ ਹੈ। ਫੈਮਿਲੀ ਦੇ ਵਿੱਚ ਇਹਨਾਂ ਦੇ ਫਾਦਰ ਨੇ, ਉਹ ਸਰਕਾਰੀ ਜੌਬ ਤੇ ਨੇ, ਮਦਰ ਜਿਹੜੇ ਉਹ ਹਾਊਸ ਵਾਈਫ ਨੇ। ਔਰ ਕਿਰਪਾ ਕਰਕੇ ਇਹਨਾਂ ਨੂੰ ਉਹੀ ਲੋਕ ਸੰਪਰਕ ਕਰਨ ਜੋ ਇਹਨਾਂ ਦੀ ਸਿਸਟਰ ਦਾ ਰਿਸ਼ਤਾ ਕੈਨੇਡਾ ਦੇ ਵਿੱਚ ਕਰਵਾ ਸਕਣ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਹੈ 9417845625, 9417845625। ਨੈਕਸਟ ਹੈ ਸ਼ਰਮਾ ਕਾਸਟ ਦੀ ਲੜਕੀ, ਡੇਟ ਆਫ ਬਰਥ ਹੈ 20 ਮਈ 2004, ਹਾਈਟ ਹੈ 5 ਫੁੱਟ 3 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2। ਫੈਮਿਲੀ ਦੇ ਵਿੱਚ ਨੇ ਇਹਨਾਂ ਦੇ ਪੇਰੈਂਟਸ ਔਰ ਇੱਕ ਬ੍ਰਦਰ। ਲੜਕਾ ਇਹਨਾਂ ਨੂੰ ਚਾਹੀਦਾ ਹੈ ਜਿਹੜਾ ਐਨਆਰਆਈ ਹੋਵੇ ਔਰ ਜਿਸ ਦੀ ਏਜ 26 ਜਾਂ 27 ਸਾਲ ਤੱਕ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਹੈ 6280925233, 6280925233। ਨੈਕਸਟ ਹੈ ਖੱਤਰੀ ਕਾਸਟ ਦੀ ਲੜਕੀ, 1 ਜੁਲਾਈ 1998 ਦਾ ਜਨਮ, 5 ਫੁੱਟ 2 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮਐਸਸੀ IT ਔਰ ਬੀਐਡ। ਹੁਸ਼ਿਆਰਪੁਰ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਵੈਲ ਸੈਟਲ ਪਰਿਵਾਰ ਤੋਂ ਚਾਹੀਦਾ ਹੈ, ਜਿਹੜਾ ਇੰਜੀਨੀਅਰ ਹੋਵੇ, ਡਾਕਟਰ ਹੋਵੇ ਜਾਂ ਫਿਰ ਬਿਜ਼ਨਸਮੈਨ, ਔਰ ਸਿਰਫ ਹਿੰਦੂ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਦੋ ਇਹਨਾਂ ਦੇ ਫੋਨ ਨੰਬਰ ਨੇ। ਪਹਿਲਾ ਹੈ 9876506615, ਦੂਸਰਾ ਹੈ 7973796822। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, 1994 ਦਾ ਇਹਨਾਂ ਦਾ ਜਨਮ ਹੈ, 5 ਫੁੱਟ 7 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਪਲੱਸ 2 ਕਲਾਸ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਕੈਨੇਡਾ ਵਿੱਚ ਹੈ। ਪੇਰੈਂਟਸ ਇਹਨਾਂ ਦੇ ਕੈਨੇਡਾ ਵਿੱਚ ਨੇ ਵਿਜ਼ਿਟਰ ਵੀਜ਼ਾ ਤੇ, ਔਰ ਇਹਨਾਂ ਦਾ ਥੋੜ੍ਹੇ ਟਾਈਮ ਦਾ ਡਾਈਵੋਰਸ ਹੋਇਆ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਸੰਗਰੂਰ ਏਰੀਆ ਤੋਂ, ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਪਟਿਆਲਾ ਔਰ ਸੰਗਰੂਰ ਏਰੀਆ ਤੋਂ। ਔਰ ਇਹ ਜੋ ਨਾਲ ਨੰਬਰ ਦਿੱਤਾ ਹੋਇਆ ਹੈ 7589372162, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਸਿਰਫ ਮੈਸੇਜ ਕਰਨਾ ਹੈ ਔਰ ਫੋਨ ਕਾਲ ਨਹੀਂ ਕਰਨਾ ਹੈ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਪ੍ਰੋਫਾਈਲਸ ਪਹੁੰਚ ਰਹੇ ਨੇ, ਖਾਸ ਕਰਕੇ ਆਈਲੈਟਸ ਵਾਲੀਆਂ ਲੜਕੀਆਂ, ਡਿਗਰੀ ਵਾਲੀਆਂ ਲੜਕੀਆਂ ਔਰ ਤਲਾਕਸ਼ੁਦਾ ਲੜਕੀਆਂ ਦੇ ਪ੍ਰੋਫਾਈਲਸ। ਕੁਝ ਲੋਕ ਆਪਣੀ ਐਡ ਨਹੀਂ ਪਵਾਉਣਾ ਚਾਹੁੰਦੇ, ਇਸ ਲਈ ਸਾਡੇ ਕੋਲ ਡਾਇਰੈਕਟ ਪ੍ਰੋਫਾਈਲਸ ਵੀ ਅਵੇਲੇਬਲ ਹੈਗੇ ਨੇ ਤੇ ਤੁਸੀਂ ਆਪਣਾ ਸਿੱਧਾ ਜਿਹੜਾ ਬਾਇਓਡਾਟਾ ਹੈ ਸਾਨੂੰ ਭੇਜ ਸਕਦੇ ਹੋ। ਅਸੀਂ ਉਹਨਾਂ ਦੇ ਨਾਲ ਮੈਚਿੰਗ ਕਰਕੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਅੱਗੇ ਉਹ ਫੋਰਵਰਡ ਕਰ ਦੇਵਾਂਗੇ। ਅੱਜ ਦੀ ਇਹ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।